ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰਾਂ ਨੂੰ ਵਸਤਰ ਸ਼੍ਰੀ ਚੋਲਾ ਸਾਹਿਬ ਦੇ ਮੇਲੇ ਸੰਬੰਧੀ ਲੱਖਾਂ ਤਰ੍ਹਾਂ ਦੇ ਸੰਤਾਂ ਦੂਰੋਂ ਨੇੜੇ ਚੱਲ ਕੇ ਡੇਰਾ ਬਾਬਾ ਨਾਨਕ ਪਹੁੰਚੇ ਆਂ ਸਨ ਪਰ ਇੱਕ ਰਾਤ ਪਹਿਲਾਂ ਹੀ ਤਕਰੀਬਨ ਰਾਤ 8 ਵਜੇ ਅਰਜੀਤ ਸਿੰਘ ਜੋ ਕਿ ਪਿੰਡ ਧਾਲਮਦਾ ਰਹਿਣ ਵਾਲਾ ਹੈ ਉਹ ਆਪਣੇ ਭੈਣ ਦੇ ਘਰ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ ਸਿਰਫ 10 ਮੀਟਰ ਦੂਰ ਹੈ ਅਤੇ ਉਹ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਲੋਂ ਤੋਂ ਲੰਘ ਰਿਹਾ ਸੀ ਜਿਸ ਦੌਰਾਨ ਸੰਤ ਬਾਜਨ ਵੱਲੋਂ ਕੀਤੀ ਜਾ ਰਹੀ ਹੁਲੜ ਵਾਦੀ ਦੇ ਵਿੱਚ ਅਰਜੀਤ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਜਾਂਦੀ ਹੈ ਅਤੇ ਅਰਜੀਤ ਸਿੰਘ ਗੰਭੀਰ ਰਖੀ ਹੋ ਜਾਂਦਾ ਹੈ ਜਦੋਂ ਉਸ ਨੂੰ ਉਸ ਦੇ ਸਾਥੀ ਸਿਵਰਾ ਅਸਰ ਡੇਰਾਬਾ ਨਾਨਾ ਲੈ ਕੇ ਪਹੁੰਚਦੇ ਆ ਤਾਂ ਡਾਕਟਰ ਬਰੋ ਉਸ ਨੂੰ ਮ੍ਰਿਤਕ ਘਰਾੜ ਦਿੱਤਾ ਜਾਂਦਾ ਹੈ ਇਸ ਮੌਕੇ ਤੇ ਉਸ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰ ਦਾ ਕੀ ਕੁਝ ਕਹਿਣਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਆਕਾਸ਼ ਜੀ ਇੰਟਰਵਿਊ ਕੀ ਰੱਖਦੇ ਹੋ ਮੇਰਾ ਸਾਲਾ ਜੀ ਕੀ ਕਰ ਲੋ ਭਜੀ ਆਪਾਂ ਐਸੇ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰ ਨੂੰ ਜੂਟਨ ਕਰਦਾ ਸੀ ਇਹ ਮੁੰਡਾ ਥੋੜੀ ਜੱਗ ਗਿਆ ਆਪਾਂ ਖੜੇ ਸੀ ਲੱਗੇ। ਇਹੀ ਮੁੰਡਾ ਕੱਲਾ ਚ ਬੈਠਾ ਮੋਟਰਸਾਈਕਲ ਤੇ। ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ। ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਟਰ ਮੋਟਰਸਾਈਕਲ ਤੇ ਸੀ। ਉਹਨਾਂ ਦੋਨਾਂ ਨੇ ਰੇਸ ਲਾਈ ਸੀ। ਵੀ ਬਹੁਤ ਫਾਸਟ ਆ ਰਹੇ ਫਿਰ ਰੇਸ ਤੋਂ ਪਤਾ ਨਹੀਂ ਕਿ ਥੇ ਜਾ ਰਹੇ ਸੀ। ਉਹ ਤੇਜ਼ ਆ ਰਹੇ ਸੀ ਜ਼ਿਆਦਾ ਤੇ ਇੱਕ ਨੇ ਤਾਂ ਕੋਲ ਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ। ਉਹਨੇ ਵਿੱਚ ਲੈ ਕੇ ਮਾਰਤਾ ਜੀ ਇਹਦੇ। ਅੰਤ ਮੌਕੇ ਤੇ ਉਹ ਤੇ ਮੌਕਾ। ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਥੋੜੇ। ਇੱਥੇ ਕਿਦਾਂ ਪਹੁੰਚੋ? ਇੱਥੇ ਇਹ ਮੁੰਡੇ ਇਹਨ ਫੀ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲੀ ਰਾਸਤੇ 'ਚ ਐਂਬੂਲੈਂਸ ਤੇ ਭਾਵੇਂ ਆਪਾਂ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਕੋਈ ਇਹ ਕਹਿ ਰਿਹਾ ਸੀ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਓਨੇ ਦੇਰ ਤੱਕ ਕਹਿੰਦੇ ਵੀ ਇਹਦੀ ਡੈਥ ਹੋ ਗਈ ਹਾਂਜੀ ਉਹੀ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਸੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਕੋਈ ਨਹੀਂ ਆਇਆ ਜੀ ਉੱਥੇ ਮੁੰਡੇ ਹੋਰ ਵੀ ਰੇਸ ਲਾ ਰਹੇ ਸੀ ਹਾਂਜੀ ਬਹੁਤ ਉਹਨਾਂ ਕੋਲ 15 16 ਮੋਟਰਸਾਈਕਲ ਸੀ ਕੋਈ ਲੋ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕੇ ਕੀ ਮੰਨ ਕਰਦੇ ਆ ਅਸੀਂ ਅਨਸਾਫ ਤੋਂ ਨੇ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਆਫਿਸ ਹਾਂਜੀ ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ ਬਰਡ ਡੈਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਤੋ ਬਰਡ ਡੈਡ ਸੀ ਸਾਡੇ ਕੋਲ ਦਾਲਨ ਪੇਂਟ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਨਾਲ ਲਾਗੇ ਬਾਰੂਲੀ ਸਾਈਡ ਤੇ ਰੋਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਚੇਤ ਕਰਤਾ ਹਾਂਜੀ ਹਾਂਜੀ ਕਾਫੀ ਧੀਰ ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ 108 ਲੈ ਗਈ ਆਈ ਸੀ ਇਹਨਾਂ ਨੂੰ ਐਂਬੂਲੈਂਸ ਨਾਲ ਤੇ ਦੂਸਰਾ ਕੋਈ ਹੋਰ ਲੱਗਦੀ ਨਹੀਂ ਇੱਕ ਹੀ ਆਇਆ ਇੱਕ ਹੀ ਆਇਆ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਉਹਦਾ ਠੀਕ ਧੰਨਵਾਦ ਇਹ ਨਾ ਹਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨਪਿੰਡ ਤੇ ਇਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੀ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਦੇ ਸਬੰਧ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣ ਚਾਹਤੇ ਮਤਲਬ ਕਰ ਰਹੇ ਸਾਰਾ ਕੀ ਦੱਸਦੇ ਕਿਦਾਂ ਮੌਕਾ ਜਿਹਾ ਇਹ ਹਲੇ ਦਸਰਗੇ ਵੈਰੀਫਾਈ ਕਰ ਰਹੇ ਆਪਣੇ ਤੌਰ ਤੇ ਮੈਂ ਵੀ ਕਰ ਰਿਹਾ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖੋਣ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ ਸਰ ਇਨਦਰ ਸਾਡਾ ਗੱਲਬਾਤ ਹੋਈ ਹੈ ਇਹਨਾਂ ਨੇ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15 20 ਨੂੰ ਲੜਵਾਏ ਜਿਹੜੇ ਆ ਉਹ ਰਿਸਾ ਲਾ ਰਹੇ ਸੀ ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਲੱਗੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਕੋਈ ਨਹੀਂ ਵੈਰੀਫਾਈ ਕਰ ਲੈਣੇ ਪੁਲਿਸ ਦਾ ਉੱਥੇ ਕੋਈ ਵੀ ਮਿਲਾਇਆ ਜਿਹੜਾ ਮੈਂ ਜਿਹੜਾ ਉਹਨਾਂ ਨੂੰ ਲੜਵਾ ਜਾਂ ਲੱਗੇ ਹਰ ਹਾਲ ਲਿਤਾਉਗਾ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੈਣੇ ਵੀ ਕੀ ਗੱਲ ਬਾਤ ਹੈ ਸੋ ਇਹ ਸਿਰੋ ਕੋਰੀਡੋਰ ਰੋਡ ਜਿਹੜਾ ਬੜਾ ਸੰਚੀਵ ਔਰ ਉਹ ਟ੍ਰੈਕਟਰਾਂ ਦੀ ਰਿਸਤਾ ਲੱਗਦੀਆਂ ਮੋਟਰਗਾਂ ਦੀ ਹੈ ਸੰਗਤ ਦਾ ਬੰਦਾ ਕੋਈ ਹੋਰ ਵੀ ਜੋ ਜਾਂਦਾ ਰਹਿੰਦਾ ਨਹੀਂ ਕੋਈ ਗੱਲ ਨਹੀਂ ਜੀ ਉੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਉਹਨਾਂ ਪਰਚਾ ਅੰਪਿਸ਼ਤ ਕਰਦੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂ ਜੀ ਦਾ ਧਿਆਨ ਕੋਮ ਜੀ ਇਹ ਵਨ ਪੰਜਾਬੀ ਟੀਵੀ ਦੇ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਖਾਸ ਰਿਪੋਰਟ